ਇਸ ਵੇਲੇ ਕੋਈ ਵੀ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਹੈ। ਅਗਰ ਇਹ ਬੰਨ੍ਹ ਟੁੱਟ ਜਾਂਦਾ ਹੈ, ਘੱਟੋ ਘੱਟ 35-40 ਪਿੰਡ, 5-5, 6-6 ਫੁੱਟ ਪਾਣੀ ਲੋਕਾਂ ਦੇ ਘਰਾਂ 'ਚ ਵੜੇਗਾ। ਸਾਨੂੰ ਬੜਾ ਦੁੱਖ ਹੋ ਰਿਹਾ ਹੈ। ਮਾੜੂ ਵਾਲੇ ਬੈਠੇ ਨੇ ਫਿਰ ਵੀ ਇੱਥੇ, ਮਾੜੂ ਪਿੰਡ ਦੇ ਸਾਰੇ ਨਿਵਾਸੀ ਬੈਠੇ ਨੇ, ਬਰਸਾਤ ਕਰਕੇ ਨਹੀਂ ਆਏ, ਥੋੜ੍ਹੇ ਜਿਹੇ ਅੱਗੇ ਪਿੱਛੇ ਬੈਠੇ ਨੇ।
ਘੜਾਮ ਤੋਂ ਅੱਗੇ ਤੱਕ ਮਾਰ ਹੈ ਇਹਨੂੰ।
ਪਰ ਇਹ ਘੜਾਮ ਤੱਕ,
ਘੜਾਮ ਤੋਂ ਅੱਗੇ ਤੱਕ ਮਾਰ ਹੈ ਜੀ।
ਖਾਲਸਪੁਰ, ਨੌਰੰਗਵਾਲ, ਇੱਥੋਂ ਜਿੱਥੇ ਅਸੀਂ ਖੜ੍ਹੇ ਹਾਂ ਇਸ ਟਾਈਮ ਪਾਣੀ ਦਾ ਲੈਵਲ ਚੱਲ ਰਿਹਾ, ਨੌਰੰਗਵਾਲ ਦੀ ਛੱਤਾਂ ਤੱਕ ਪਾਣੀ ਪਹੁੰਚ ਸਕਦਾ ਹੈ ਜੇ ਟੁੱਟ ਗਿਆ। ਪਰ ਇੱਥੇ ਕੋਈ ਸੁਣਵਾਈ ਨਹੀਂ ਹੈਗੀ।
ਜੀ।
ਸਰਕਾਰ ਆਉਂਦੀ ਏ, ਸਰਕਾਰ ਕਹਿ ਜਾਂਦੀ ਏ, ਪਰ ਸਰਕਾਰ ਦੀ ਨਹੀਂ ਸੁਣਦੇ ਹੈਗੇ। ਦੱਸੋ, ਉੱਪਰ ਅਫਸਰ ਤੇ ਸਰਕਾਰ ਵੀ ਕੀ ਕਰੇ?
ਸਰਪੰਚ ਸਾਹਿਬ, ਨਾ ਇੱਥੇ ਡਰੇਨ ਮਹਿਕਮੇ ਵਾਲਾ ਕੋਈ, ਨਾ ਕੋਈ ਇੱਥੇ ਜੇਈ ਹੈ, ਨਾ ਕੋਈ ਐਕਸੀਅਨ ਹੈ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ, ਉਹਨਾਂ ਨੂੰ ਆਉਣਾ ਉਹਨਾਂ ਦੀ ਡਿਊਟੀ ਬਣਦੀ। ਜੇ ਬੇਸ਼ੱਕ ਪਾਣੀ ਥੋੜ੍ਹਾ, ਪਾਣੀ ਦਾ ਲੈਵਲ ਘਟਿਆ ਹੈ, ਮੈਂ ਕਹਿੰਦਾ ਘਟਿਆ, ਪਰ ਬਰਸਾਤ ਹੋ ਰਹੀ ਹੈ ਲਗਾਤਾਰ।
ਜੀ।
ਕੋਈ ਬੰਦਾ ਤਾਂ ਇੱਥੇ ਰਹਿ ਕੇ ਆਪਣੀ ਦੱਸ ਸਕਦਾ ਨਾ ਵੀ ਪਾਣੀ ਦਾ ਕੀ ਸਿਸਟਮ ਹੈ, ਇੱਥੇ ਬਚਾਅ ਹੋ ਸਕਦਾ ਜਾਂ ਇਹਨੂੰ ਹੋਰ ਲੋੜ ਹੈਗੀ ਇਸ ਵੇਲੇ, ਉਹ ਤਾਂ ਉਹਨਾਂ ਨੂੰ ਜ਼ਿਆਦਾ ਪਤਾ ਹੈ।
ਜੇ ਲੈਵਲ ਹੀ ਘਟਿਆ ਤਾਂ ਡਰੇਨ ਤਾਂ ਨਹੀਂ ਘਟੀ।
ਆਹ ਦੇਖੋ, ਆਹ ਦੇਖੋ, ਨਾਲ ਤਰੇੜਾਂ ਪੈ ਗਈਆਂ।
ਪਾਣੀ ਦਾ ਲੈਵਲ ਵਧ ਰਿਹਾ, ਕਬਾੜ ਆ ਰਿਹਾ,
ਕੁਛ ਵੀ ਹੋ ਸਕਦਾ ਹੈ ਕਿਸੇ ਵੇਲੇ ਵੀ।
ਜੀ।
ਪਰ ਫਿਰ ਵੀ ਮੈਂ ਲੋਕਾਂ ਨੂੰ ਕਹਿਣਾ ਚਾਹਾਂਗਾ, ਜਿਹੜੇ ਪਿੰਡ ਇੱਧਰ ਨੇ, ਬਹੁਤੀ ਘਬਰਾਉਣ ਦੀ ਲੋੜ ਨਹੀਂ, ਇੱਥੇ ਧਿਆਨ ਦੇਣ ਦੀ ਲੋੜ ਹੈ ਵੀ ਘਬਰਾਉਣ ਨਾ। ਐਵੇਂ ਲੋਕ ਕਈ ਫੇਸਬੁੱਕ ਤੇ ਪਾਈ ਜਾਂਦੇ ਨੇ, ਆਹ ਡੁੱਬ ਗਏ ਜੀ, ਉਹ ਡੁੱਬ ਗਏ, ਐਡੀ ਘਬਰਾਉਣ ਦੀ ਕੋਈ ਲੋੜ ਨਹੀਂ, ਪਰ ਪਹਿਰਾ ਦੇਣ ਦੀ ਜ਼ਰੂਰ ਲੋੜ ਹੈ ਵੀ ਇਹਨੂੰ ਬਚਾਇਆ ਜਾਏ, ਇਹਦੀ ਰਾਖੀ ਕੀਤੀ ਜਾਏ। ਕੁਛ ਨਾ ਕੁਛ ਬੰਦੇ ਇੱਥੇ ਸਪੈਸ਼ਲ ਤੌਰ ਤੇ ਬੈਠਣ ਰਾਤ ਨੂੰ ਵੀ। ਆਪਾਂ ਰਾਤ ਨੂੰ ਵੀ ਗੇੜੇ ਮਾਰਦੇ ਹਾਂ, ਰਾਤ ਨੂੰ ਵੀ ਨਿਗਰਾਨੀ ਕਰਨੇ ਆ, ਦਿਨ 'ਚ ਵੀ। ਅੱਜ ਬਰਸਾਤ ਹੋ ਰਹੀ, ਬਰਸਾਤ ਦੇ ਵਿੱਚ ਸਵੇਰ ਦੇ ਖੜ੍ਹੇ ਆ ਤੇ ਮੈਂ ਦੇਖ ਰਿਹਾ ਸੀ ਵੀ ਕੋਈ ਬੰਦਾ ਆਏਗਾ, ਕੋਈ ਹੋਰ ਬੰਦਾ ਆਏ ਇੱਥੇ, ਕੋਈ ਨੇੜੇ ਪਿੰਡ ਵਾਲਾ ਜਾਂ ਹੋਰ ਲੋਕ ਜਿਹੜੇ ਪਿੰਡਾਂ ਦੇ ਨੇ, ਕੋਈ ਵੀ ਨਹੀਂ ਆਇਆ ਹੈਗਾ। ਫਿਰ ਸਾਨੂੰ
ਰਾਤੀ ਵੀ ਕਿਸੇ ਨੇ ਪਹਿਰਾ ਨਹੀਂ ਦਿੱਤਾ ਇੱਥੇ।
ਰਾਤੀ ਅਸੀਂ ਆਏ ਹਾਂ ਜੀ, ਰਾਤ
ਅਸੀਂ ਆਏ। ਉਹਨਾਂ ਨੇ ਮਹਿਕਮਾ ਨੇ ਕੋਈ ਨਹੀਂ ਨਾ।
ਹਾਂ,
ਮਹਿਕਮੇ ਦੀ ਗੱਲ ਕਰਾਓ। ਮਹਿਕਮੇ ਕੋਈ ਨਹੀਂ ਇੱਥੇ ਆਇਆ ਜੀ। ਮਹਿਕਮੇ ਤੋਂ ਖਾਲੀ ਰਿਹਾ ਨੱਕਾ ਸਾਰੀ ਰਾਤ। ਸਵੇਰੇ ਮੈਂ 5, 5:30 ਵਜੇ ਮੈਂ ਖੁਦ ਆਇਆ ਇੱਥੇ, ਇੱਥੇ ਕੋਈ ਪੰਛੀ ਵੀ ਨਹੀਂ ਸੀ। ਫਿਰ ਥਰਾਲੇ ਵਾਲਾ ਮਹਿੰਦਰ ਆਇਆ ਇੱਥੇ ਬਸ।
ਠੀਕ ਹੈ ਜੀ।
ਆਹ ਦੇਖੋ, ਥੈਲੇ ਭਰੇ ਪਏ ਨੇ, ਥੈਲੇ ਵੀ ਭਰੇ ਪਏ ਨੇ। ਜੇ ਲੋੜ ਪੈ ਜੂ ਸੱਟਾਂਗੇ ਕੌਣ, ਸੁੱਟੇਗਾ ਕੌਣ? ਮਹਿਕਮੇ ਦੇ ਜੇ ਲੋਕ ਹੋਣਗੇ ਨਾਲ, ਅਸੀਂ ਸਹਿਯੋਗ ਕਰਾਂਗੇ ਰਲ ਮਿਲ ਕੇ, ਤਾਂ ਹੀ ਕੰਮ ਚੱਲੇਗਾ।
ਇਕੱਲਾ 35-40
ਪਰ ਦੁੱਖ ਦੀ ਗੱਲ, ਮੈਨੂੰ ਸਭ ਤੋਂ ਵੱਡੀ ਗੱਲ ਇਹ ਲੱਗੀ ਹੈ ਵੀ ਪੰਜਾਬ ਡੁੱਬ ਰਿਹਾ ਹੈ। ਗੁਰਦਾਸਪੁਰ, ਆਪਣਾ ਫਿਰੋਜ਼ਪੁਰ, ਸਾਰੇ ਡੇਰਾ ਬਾਬਾ ਨਾਨਕ, ਰਮਦਾਸ, ਸਾਰਾ ਡੁੱਬ ਗਿਆ। ਉੱਥੋਂ ਵੀ ਇੰਨਾ ਸਬਕ ਨਹੀਂ ਲਿਆ ਵੀ ਘੱਟੋ ਘੱਟ ਜਿਹੜੇ ਬਚਾਏ ਜਾ ਸਕਦੇ ਨੇ ਉਹਨਾਂ ਨੂੰ ਤਾਂ ਬਚਾਉਣ। ਲੇਕਿਨ ਇਹ ਫੋਨ ਵੀ ਨਹੀਂ ਚੱਕਦੇ। ਵਾਹ ਕ੍ਰਿਸ਼ਨ ਕੁਮਾਰ, ਤੇਰੇ ਬੱਲੇ ਬੱਲੇ, ਚੰਗਾ ਤੂੰ IAS ਹੈ, ਚੰਗੀ ਨਿਗਰਾਨੀ ਕਰੇਗਾ ਤੂੰ ਲੋਕਾਂ ਦੀ, ਚੰਗਾ ਲੋਕਾਂ ਨੂੰ ਬਚਾਏਗਾ, ਉੱਥੇ ਬੈਠੇ ਦਫ਼ਤਰ 'ਚ ਕਲਮ ਚਲਾਈ ਜਾਂਦੇ ਹੋ। ਇੱਥੋਂ ਮਿੱਟੀ ਕੱਢਣੀ ਹੋਏ, ਕਿਲੋ ਮਿੱਟੀ ਕੱਢਣ ਨੂੰ ਨਹੀਂ ਕਹਿੰਦੇ, ਕਿਲੋ ਮਿੱਟੀ ਨਾ ਕੱਢੋ, ਤੁਸੀਂ ਕੱਢ ਨਹੀਂ ਸਕਦੇ। ਲੇਕਿਨ ਆਹ ਕਿਹਨੇ ਸਾਂਭਣਾ? ਸਾਂਭੋ ਇਹਨੂੰ। ਇਹ ਜਿਹੜੇ ਮੋੜ ਨੇ ਕੱਢੇ ਜਾਣ ਘੱਗਰ ਦੇ। ਸਰਕਾਰਾਂ ਹੁੰਦੀਆਂ, ਸਰਕਾਰਾਂ ਦੀਆਂ ਨੀਤੀਆਂ ਹੋਣੀਆਂ ਚਾਹੀਦੀਆਂ ਨੇ ਵੀ ਘੱਗਰ ਦੀ ਸਫਾਈ ਕੀਤੀ ਜਾਏ, ਪ੍ਰੋਪਰ ਸਫਾਈ ਕੀਤੀ ਜਾਏ, ਨਾ ਲੋਕ ਪਰੇਸ਼ਾਨ ਹੋਣ। ਹੁਣ ਪਿੰਡ ਵਾਲੇ ਰੁੜ੍ਹਨਾ ਕਿੰਨਾ ਹੈ? ਮਾੜੂ ਨੇ, ਟਵਾਣੇ ਨੇ, ਤਾਸਲਪੁਰ ਵਾਲੇ ਨੇ। ਇਹ ਪਿੰਡਾਂ ਨੂੰ ਜੇ ਜ਼ਰੂਰਤ ਪੈਂਦੀ ਹੈ ਵੀ ਦੋ ਟਰਾਲੀਆਂ ਮਿੱਟੀ, ਸੜਕ ਟੁੱਟ ਗਈ ਹੈ, ਕਿਤੇ ਖੱਡਾ ਪੈ ਗਿਆ, ਕਿਸੇ ਨੇ ਆਪਣੇ ਉਹਦੇ 'ਚ ਪਾਣੀ ਆ, ਆਪਣਾ ਗੁਰਦੁਆਰਾ ਸਾਹਿਬ 'ਚ ਪਾਣੀ ਹੈ ਕਿ ਧਰਮਸ਼ਾਲਾ 'ਚ, ਉਹਨਾਂ ਨੂੰ ਵੀ ਨਹੀਂ ਲੈਣ ਦਿੰਦੇ। ਬੜੀ ਦੁੱਖ ਦੀ ਗੱਲ ਹੈ। ਉਦੋਂ ਤਾਂ ਇਹ ਜਾਗ ਜਾਂਦੇ ਨੇ, ਇਹਨਾਂ ਦਾ ਸੈਟਲਾਈਟ ਵੀ ਕੰਮ ਕਰਦੀ ਹੈ। ਹੁਣ ਇਹਨਾਂ ਦੀ ਸੈਟਲਾਈਟ ਬੰਦ ਹੋ ਗਈ, ਇਹਨਾਂ ਨੂੰ ਕੋਈ ਦਿਸਦਾ ਨਹੀਂ ਹੈਗਾ ਵੀ ਇਹ ਲੋਕ ਰੁੜ੍ਹ ਜਾਣਗੇ। ਕੋਈ ਨਹੀਂ ਆਉਂਦਾ ਹੈਗਾ ਇੱਥੇ। ਵੈਸੇ DC ਸਾਹਿਬ ਆ ਕੇ ਗਏ ਨੇ, ਉਹ ਵੀ ਕਹਿ ਕੇ ਗਏ ਨੇ, ਪਰ ਲਗਾਤਾਰ ਇੱਥੇ ਰਹਿਣ ਦੀ ਲੋੜ ਹੈ। ਦੋ ਬੰਦੇ ਲਗਾਤਾਰ ਰਹਿਣ, ਇਨਪੁਟ ਦੇਣ ਵੀ ਹਾਂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿੰਨਾ ਪਾਣੀ ਵੱਧ ਰਿਹਾ। ਬੜੀ ਦੁੱਖ ਦੀ ਗੱਲ ਹੈ।
ਜ਼ਿੰਮੇਵਾਰੀ ਫਿਲਹਾਲ ਉਹਨਾਂ ਦੀ ਬਣਦੀ ਹੈ ਡਰੇਨ ਮਹਿਕਮੇ ਵਾਲਿਆਂ ਦੀ ਇੱਥੇ ਰਹਿਣ ਦੀ ਜੀ, ਪਰ ਰਹਿ ਤੁਸੀਂ ਰਹੇ ਹੋ ਪਿੰਡ ਦੇ।
ਦੇਖੋ ਜੀ, ਅਸੀਂ ਤਾਂ ਸਾਡੀ ਤਾਂ
ਨੁਮਾਇੰਦੇ।
ਅਸੀਂ ਸਵੇਰ ਦੇ ਖੜੇ ਆਂ ਇੱਥੇ, ਕੋਈ ਮੁਲਾਜ਼ਮ ਨਹੀਂ ਇੱਥੇ ਆਇਆ, ਕੋਈ ਬੇਲਦਾਰ ਨਹੀਂ ਆਇਆ, ਕੋਈ ਜੇਈ ਨਹੀਂ ਆਇਆ।
ਅਸੀਂ ਤਾਂ ਰਹਿ ਰਹੇ ਹਾਂ, ਸਾਡਾ
ਹੈਗਾ ਕੋਈ
ਜੇ ਨੱਕਾ ਟੁੱਟਦਾ ਹੈ, 40-45 ਪਿੰਡਾਂ ਨੂੰ ਇਹ ਪਾਣੀ ਮਾਰ ਕਰੇਗਾ।
ਜੀ।
ਜੇ ਉੱਤੇ ਫੋਨ ਕਿਸੇ ਨੂੰ ਕਰੀਏ, ਫੋਨ ਨਹੀਂ ਚੱਕ ਰਿਹਾ। ਕ੍ਰਿਸ਼ਨ ਕੁਮਾਰ ਹੀ ਨਹੀਂ ਫੋਨ ਚੱਕ ਰਿਹਾ, ਉੱਤੇ ਬਹਿ ਕੇ ਕਲਮ ਚਲਾਈ ਜਾਂਦਾ ਆਪਣੀ। ਕਿੱਲੋ ਮਿੱਟੀ ਨਹੀਂ ਚੁੱਕਣ ਦਿੰਦਾ ਇੱਥੋਂ ਕਿਸੇ ਨੂੰ। ਜੇ ਇੱਥੋਂ ਆਹ ਡਰੇਨ ਸਿੱਧੀ ਹੋ ਜਾਏ।
ਜੇ ਇੱਥੋਂ ਨੱਕਾ ਟੁੱਟਦਾ ਹੈ ਜੀ, ਕਿਹੜੇ ਕਿਹੜੇ ਪਿੰਡਾਂ ਨੂੰ ਨੁਕਸਾਨ ਹੈ?
ਇਹ ਅੱਗੇ 40-45 ਪਿੰਡ ਨੇ ਜੀ।
ਨਾਂ ਕੁਝ ਯਾਦ ਹੈ ਨੇ ਜੀ?
ਨੌਰੰਗਵਾਲ।
ਇਹ ਦੁੱਧਣ ਰੋਡ ਤੱਕ ਜਾਂਦਾ, ਦੁੱਧਣ ਰੋਡ ਤੱਕ ਮਾਰ ਪੈਂਦੀ ਇਸ ਪਾਣੀ ਦੀ। ਹਾਂ, ਆਹ ਘੜਾਮ, ਸਿੰਘਣਾ ਸਾਰੀਆਂ ਵਿੱਚ ਜਾਣਗੀਆਂ। ਆਹ ਬੋਲੜ ਬੋਲੜੀ ਜਿੰਨੇ ਵੀ ਹੈਗੇ ਸਨੌਰ ਸਾਰੇ ਮਾਰ ਥੱਲੇ ਨੇ।
ਠੀਕ ਹੈ ਜੀ।
ਹਾਂਜੀ।
ਮੌਜੂਦਾ ਐਮਐਲਏ ਦੇ ਪਿੰਡ ਤੱਕ ਜਾਊਗਾ, ਪਠਾਨ ਮਾਜਰਾ ਸਾਹਿਬ ਦੇ, ਉੱਥੋਂ ਤੱਕ ਮਾਰ ਹੈ, ਜਿੱਥੋਂ ਤੋਂ ਐਮਐਲਏ ਦੇ ਮੌਜੂਦਾ ਪਿੰਡ ਤੱਕ ਮਾਰ ਮਾਰੂਗਾ ਨੱਕਾ ਜੇ ਟੁੱਟਦਾ।
ਠੀਕ ਹੈ ਜੀ।
ਐਮਐਲਏ ਸਾਹਿਬ ਤਾਂ ਉਚੇਚੇ ਤੌਰ ਤੇ
ਖੁਦ ਐਮਐਲਏ ਸਾਹਿਬ ਆਏ ਹਨ ਇੱਥੇ ਉਚੇਚੇ ਤੌਰ ਤੇ।
ਉਹਨਾਂ ਨੇ ਬਹੁਤ
ਐਮਐਲਏ ਸਾਹਿਬ ਇੱਥੇ ਉਚੇਚੇ ਤੌਰ ਤੇ ਆਏ, ਕ੍ਰਿਸ਼ਨ ਕੁਮਾਰ ਨੇ ਐਮਐਲਏ ਸਾਹਿਬ ਦਾ ਫੋਨ ਵੀ ਨਹੀਂ ਚੱਕਿਆ। ਸਾਡੇ ਆਈ ਆਈ ਤੇ ਕੀ ਚੀਜ਼ ਆ ਉਹਦੇ ਹੱਥ। ਜਦੋਂ ਮਰਦੀ ਫੇਰ ਜਨਤਾ ਹੈ, ਇਹ ਤੇ ਕੁਰਸੀਆਂ ਤੇ ਬਹਿ ਕੇ ਆਪਣੀ ਕਲਮ ਚਲਾਈ ਜਾਂਦੇ ਨੇ।
ਸਾਨੂੰ ਤਕਲੀਫ ਹੈ ਨਾ।
ਸਾਨੂੰ ਤਕਲੀਫ, ਸਾਨੂੰ, ਅਸੀਂ ਬਾਰਿਸ਼ ਦੇ ਵਿੱਚ ਖੜੇ ਆਂ, ਪਹਿਰਾ ਦੇ ਰਹੇ ਆਂ, ਰਾਤ ਵੀ ਪਹਿਰਾ ਦਿੱਤਾ ਹੈ, ਹੁਣ ਵੀ ਪਹਿਰਾ ਦੇ ਰਹੇ ਆਂ, ਰਾਤ ਵੀ ਇੱਥੇ ਬੈਠੇ ਰਹੇ ਆਂ ਅਸੀਂ।
ਪਾਣੀ ਵਧ ਰਿਹਾ ਬਈ, ਪਾਣੀ ਕੁਆੜ ਲੱਗ ਗਿਆ ਫੇਰ।
ਲੱਗ ਗਿਆ ਫੇਰ ਹੁਣ।
ਆਹ ਪਾਣੀ ਵਧ ਰਿਹਾ ਹੈ, ਆਹ ਢਾਂਗਾਂ ਡਿੱਗ ਰਹੀਆਂ ਨੇ।
ਪਾਣੀ ਕੱਲ੍ਹ ਨਾਲੋਂ ਵਧਿਆ ਹੈ ਜੀ ਕਿ ਘਟਿਆ ਹੈ ਜੀ ਅੱਜ ਜੀ?
ਪਾਣੀ ਤੜਕੇ 1 ਫੁੱਟ ਜ਼ਰੂਰ ਥੱਲੇ ਹੋਇਆ ਸੀ, ਪਰ ਹੁਣ ਆਹ ਸਾਡੇ ਕੋਲ ਆਹੀ ਨਿਸ਼ਾਨੀ ਹੈ, ਜਦੋਂ ਇਹ ਕੁਆੜ ਆਂਦਾ ਤਾਂ ਉਦੋਂ ਆਟੋਮੈਟਿਕਲੀ ਸਮਝੋ ਕਿ ਪਾਣੀ ਹੁਣ ਵਧੂਗਾ। ਹੁਣ ਇਹ ਕੁਆੜ ਆਉਣ ਲੱਗ ਗਿਆ ਤਾਂ ਪਾਣੀ ਦਾ ਲੈਵਲ ਵਧੂਗਾ, ਪਰ ਆਟੋਮੈਟਿਕ ਹੀ ਵਧੂਗਾ, ਕਿਉਂਕਿ ਪਿੱਛੋਂ ਬੇਸ਼ੱਕ ਨਾ ਛੱਡਣ, ਪ੍ਰਮਾਤਮਾ ਹੀ ਬਹੁਤ ਬਾਰਿਸ਼ ਪੈ ਰਹੀ ਹੈ, ਉਹਦੇ ਕਾਰਨ ਹੀ ਪਾਣੀ ਇਹ ਵਧੂਗਾ। ਬਾਰਿਸ਼ ਦੇ ਨਾਲ ਹੀ ਵਧਣਾ, ਆਟੋਮੈਟਿਕ ਹੀ ਦਿਸਦਾ, ਇਹ 'ਚ ਕਹਿਣ ਦੀ ਲੋੜ ਹੀ ਨਹੀਂ ਹੈ।
ਠੀਕ ਹੈ ਜੀ।
ਜਦੋਂ